ਸਿਰਫ P T C Punjabi ਦੇ ਉੱਤੇ।
ਮਾਝਾ ਮਾਲਵਾ ਦੁਆਬਾ ਨਿਊਜ਼ ਦੇ ਵਿੱਚ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗਗਨਦੀਪ ਕੌਰ। ਪੰਜਾਬ ਦੇ ਤਿੰਨੇ ਹੀ ਖੇਤਰਾਂ ਮਾਲਵਾ, ਮਾਝਾ ਤੇ ਦੁਆਬਾ ਖੇਤਰ ਦੇ ਨਾਲ ਜੁੜੀਆਂ ਖਾਸ ਖਬਰਾਂ ਦਾ ਰੁਖ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ।
ਇਹਨਾਂ ਹੈਡਲਾਈਨਸ ਦੇ ਪ੍ਰਾਯੋਜਕ ਨੇ ਬਿਰਲਾ T M T, ਅੰਦਰ ਸੇ ਸਟਰੋਂਗ।
ਬੁਢਲਾਡਾ ਵਾਸੀਆਂ ਦਾ ਅਣਮਿੱਥੇ ਸਮੇਂ ਦੇ ਲਈ ਧਰਨਾ, ਟੁੱਟੀਆਂ ਸੜਕਾਂ ਤੇ ਖਰਾਬ ਸੀਵਰੇਜ ਸਿਸਟਮ ਤੋਂ ਨੇ ਪਰੇਸ਼ਾਨ ਲੋਕਾਂ ਨੇ ਕੀਤੀ ਮੰਗ, ਵਿਕਾਸ ਕਾਰਜ ਜਲਦੀ ਕਰਾਏ ਜਾਣ ਸ਼ੁਰੂ। ਸਿਵਲ ਹਸਪੀਟਲ ਦੇ ਵਿੱਚ ਨਹੀਂ ਡਾਕਟਰ, ਇਲਾਜ ਨਹੀਂ ਮਿਲ ਰਿਹਾ, ਮਰੀਜ਼ ਹੁੰਦੇ ਖੱਜਲ ਖੁਆਰ, ਤਰੱਕੀ ਮਿਲਣ ਦੇ ਕਰਕੇ ਡਾਕਟਰ ਮੈਡੀਕਲ ਕਾਲਜ ਦੇ ਵਿੱਚ ਕੀਤੇ ਤਬਦੀਲ। ਸ਼ਹੀਦ ਕਰਨੈਲ ਸਿੰਘ ਈਸੜੂ ਦੀ ਸ਼ਹੀਦੀ ਕਾਨਫਰੰਸ ਦੇ ਲਈ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ। ਸ਼੍ਰੋਮਣੀ ਅਕਾਲੀ ਦਲ ਦੀ ਹੋਈ ਬੈਠਕ, ਪੰਦਰਾਂ ਅਗਸਤ ਨੂੰ ਹੋਏਗੀ ਸ਼ਹੀਦੀ ਕਾਨਫਰੰਸ। ਪਿੰਡ ਅਲੀ ਖਾਨ ਦੇ ਹਾਕੀ ਕੋਚ ਦਾ ਅਮਰੀਕਾ ਉਪਰਾਲਾ, ਕੌਮੀ ਖੇਡ ਦੀ ਬੱਚਿਆਂ ਤੇ ਨੌਜਵਾਨਾਂ ਨੂੰ ਦਿੰਦਾ ਹੈ ਮੁਫਤ ਸਿਖਲਾਈ, ਚੰਗੀ ਖੇਡ ਦੇ ਸਦਕਾ ਚਾਲੀ ਨੌਜਵਾਨ ਹੋ ਚੁੱਕੇ ਨੇ ਫੌਜ 'ਚ ਭਰਤੀ। ਸੁਜਾਨਪੁਰ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਡਾਕਟਰਾਂ ਦੀ ਭਾਰੀ ਕਮੀ, ਸੈਂਟਰ ਦੇ ਵਿੱਚ ਡਾਕਟਰ ਨਹੀਂ, ਇਲਾਜ ਦੇ ਲਈ ਮਰੀਜ਼ ਖੱਜਲ ਖੁਆਰ। ਪੁਲਿਸ ਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਨਾ ਕਰਨ ਦੇ ਇਲਜ਼ਾਮ, ਸ਼ਰੇਆਮ ਵਿਕਦਾ ਨਸ਼ਾ, ਕੀਤੀ ਜਾਏ ਸਖਤ ਕਾਰਵਾਈ, ਕੀਤੀ ਜਾ ਰਹੀ ਸਥਾਨਕ ਲੋਕਾਂ ਦੇ ਕੋਲੋਂ ਮੰਗ। ਤੇ ਸਭ ਤੋਂ ਪਹਿਲਾਂ ਨਜ਼ਰ ਪਾਵਾਂਗੇ ਮਾਝਾ ਖੇਤਰ ਤੇ। ਮਾਝਾ ਖੇਤਰ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਿਵਲ ਹਸਪੀਟਲ ਅੰਮ੍ਰਿਤਸਰ ਦੀ, ਜਿੱਥੇ ਡਾਕਟਰਾਂ ਦੀ ਵੱਡੀ ਮਾਤਰਾ ਦੇ ਵਿੱਚ ਕਮੀ ਹੈ। ਮਰੀਜ਼ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਇਸ ਕਮੀ ਦੇ ਕਰਕੇ ਮਰੀਜ਼ਾਂ ਨੂੰ ਲੋੜੀਂਦਾ ਇਲਾਜ ਮਿਲ ਪਾ ਨਹੀਂ ਰਿਹਾ। ਜਲਦੀ ਡਾਕਟਰ ਤੈਨਾਤ ਕੀਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ।
ਡਾਕਟਰਾਂ ਦੀਆਂ ਖਾਲੀ ਪਈਆਂ ਕੁਰਸੀਆਂ, ਇਲਾਜ ਦੇ ਲਈ ਖੱਜਲ ਖੁਆਰ ਹੁੰਦੇ ਲੋਕ, ਇਹ ਹਾਲ ਨੇ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ। ਦਰਅਸਲ ਹਸਪਤਾਲ ਦੇ ਨੌ ਮਾਹਿਰਾਂ ਨੂੰ ਤਰੱਕੀ ਦੇ ਕੇ ਮੈਡੀਕਲ ਕਾਲਜ ਵਿੱਚ ਤਾਇਨਾਤ ਕਰ ਦਿੱਤਾ ਗਿਆ, ਜਿਨ੍ਹਾਂ ਦੀ ਥਾਂ ਤੇ ਛੇ ਨਵੇਂ ਡਾਕਟਰ ਲਾਏ ਗਏ ਨੇ, ਪਰ ਉਹਨਾਂ ਵਿੱਚੋਂ ਕਿਸੇ ਨੇ ਵੀ ਅਜੇ ਤੱਕ ਜੁਆਇਨ ਹੀ ਨਹੀਂ ਕੀਤਾ, ਜਿਸ ਕਾਰਨ ਮਰੀਜ਼ ਇਲਾਜ ਨਾ ਮਿਲਣ ਤੋਂ ਪਰੇਸ਼ਾਨ ਨੇ ਤੇ ਉਹਨਾਂ ਦੇ ਤੀਮਾਰਦਾਰਾਂ ਨੂੰ ਵੀ ਖੱਜਲ ਖੁਆਰੀ ਝੱਲਣੀ ਪੈ ਰਹੀ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਡਾਕਟਰਾਂ ਦੀ ਘਾਟ ਜਲਦ ਪੂਰੀ ਕਰੇ।
ਕਰਨ ਆਏ ਸੀਗੇ ਅੱਜ?
ਮੈਂ ਮੇਰੇ ਲੱਕ ਦੀ ਹੱਡੀ ਬਹੁਤ ਦੁਖਦੀ ਪਈ ਹੈ, ਬੜੀ ਮੁਸ਼ਕਲ ਦੇ ਨਾਲ ਮੈਂ ਇੱਥੇ ਪਹੁੰਚਿਆ। ਕੱਲ੍ਹ ਵੀ ਡਾਕਟਰ ਸਾਹਿਬ ਹੋਣਾ ਪਰਚੀ ਤੇ ਮੈਨੂੰ ਮਿਲ ਗਈ ਸਵੇਰੇ ਗਿਆਰਾਂ ਵਜੇ, ਉਦੋਂ ਬਾਅਦ ਫਿਰ ਦੋ ਵਜੇ ਮੈਨੂੰ ਲੱਭੇ। ਮੈਂ ਦੋ ਵਜੇ ਕਰਵਾ ਕੇ ਐਕਸਰਾ ਤੇ ਫਿਰ ਇਹਨਾਂ ਕੋ ਆਇਆ, ਫਿਰ ਇਹ ਭੱਜ ਗਏ। ਅੱਜ ਫਿਰ ਆਇਆ, ਫਿਰ ਬੰਦ ਹੈ।
ਦਿਖਾਣ ਆਏ ਭਰਾਵਾ, ਚਬਾੜੇ ਆ ਜੁੜਦੇ ਆ ਤੇ ਮੈਂ ਕਿਹਾ ਦਿਖਾ ਕੇ ਆਉਂਦੇ, ਰੋਜ਼ ਆਉਂਦੇ ਆ, ਪਰਚੀਆਂ ਕਿੰਨੀਆਂ ਹੀ ਬਣਾ ਲਈਆਂ, ਡਾਕਟਰ ਨਹੀਂ ਮਿਲਦਾ। ਜੇ ਉਹਨਾਂ ਨੂੰ ਕਹਿੰਦੇ ਕੁੜੀਆਂ ਨੂੰ ਤੁਸੀਂ ਇਹਨਾਂ ਤੇ ਤਰੀਕ ਪਾ ਦਿਓ, ਤਰੀਕ ਨਹੀਂ ਪਾ ਕੇ ਨਵੀਂ ਪਰਚੀ ਕਹਿੰਦੀਆਂ ਬਣਾ ਲਓ।
ਦੂਜੇ ਪਾਸੇ ਹਸਪਤਾਲ ਦੇ ਐਸਐਮਓ ਦਾ ਕਹਿਣਾ ਹੈ ਕਿ ਜੋ ਪੋਸਟ ਖਾਲੀ ਹੋਈ ਹੈ, ਉਹ ਜਲਦ ਹੀ ਭਰੀ ਜਾਏਗੀ, ਪਰ ਇਹ ਫੈਸਲਾ ਸਰਕਾਰ ਦਾ ਹੈ।
ਹਰ ਪੱਧਰ ਦਾ ਫੈਸਲਾ ਹੈਗਾ, ਬਟ ਉਮੀਦ ਹੈਗੀ ਕਿਉਂਕਿ ਸਰਕਾਰ ਨੂੰ ਦੇ ਨੋਟਿਸ ਹੈਗਾ, ਕਿਉਂਕਿ ਜਦੋਂ ਸਰਕਾਰ ਦੇ ਲੈਵਲ ਤੇ ਫੈਸਲਾ ਹੁੰਦਾ ਕਿ ਕਿਹੜੇ ਡਾਕਟਰ ਨੇ ਜਾਣਾ ਤੇ ਕਿਹੜੇ ਅਸੀਂ ਗੈਪ ਫਿਲ ਕਰਨਾ, ਤੇ ਉਮੀਦ ਹੈ ਕਿ ਕੁਝ ਦਿਨਾਂ ਵਿੱਚ ਹੀ ਜਿਹੜੀ ਹੈਗੀਆਂ ਪੋਸਟਾਂ ਖਾਲੀ ਨੂੰ ਭਰੀਆਂ ਜਾਣਗੀਆਂ।
ਸੂਬੇ ਦੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਭਾਰੀ ਕਮੀ ਦੇ ਕਾਰਨ ਲੋਕ ਪਰੇਸ਼ਾਨ ਨੇ ਤੇ ਸਿਹਤ ਵਿਭਾਗ ਡਾਕਟਰਾਂ ਦੀ ਕਮੀ ਨੂੰ ਪੂਰਾ ਕਰਨ ਦੇ ਵਿੱਚ ਹੁਣ ਤੱਕ ਫੇਲ ਸਾਬਤ ਹੋਇਆ ਹੈ, ਜੋ ਕਿ ਸਰਕਾਰ ਅਤੇ ਸਿਹਤ ਵਿਭਾਗ ਦੀ ਵੱਡੀ ਨਾਕਾਮੀ ਨੂੰ ਦਰਸਾਉਂਦਾ ਹੈ। ਸੁਪ੍ਰੀਤ ਕਾਲੋਂ, PTC NEWS, ਅੰਮ੍ਰਿਤਸਰ।
ਤੇ ਹੁਣ ਗੱਲ ਕਰਾਂਗੇ ਲੋਕਾਂ ਨੂੰ ਮਿਲਣ ਵਾਲੀਆਂ ਸਿਹਤ ਸਹੂਲਤਾਂ ਦੀ, ਜਿਨ੍ਹਾਂ ਦਾ ਪਠਾਨਕੋਟ ਦੇ ਸੁਜਾਨਪੁਰ ਦੇ ਸਰਕਾਰੀ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਜਨਾਜ਼ਾ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇੱਥੇ ਡਾਕਟਰਾਂ ਦੀ ਭਾਰੀ ਕਮੀ ਹੈ, ਜਿਸ ਦੇ ਕਰਕੇ ਇਲਾਜ ਮਿਲ ਨਹੀਂ ਪਾ ਰਿਹਾ, ਮਰੀਜ਼ ਖੱਜਲ ਖੁਆਰ ਹੋ ਰਹੇ ਨੇ। ਤੇ ਇਸ ਸੈਂਟਰ ਦੇ ਵਿੱਚ ਕੁੱਲ ਦੱਸ ਦਈਏ ਕਿ ਛੇ ਡਾਕਟਰਾਂ ਦੀ ਜ਼ਰੂਰਤ ਹੈ, ਜਿਸ ਜੋ ਤੈਨਾਤ ਹੈ ਸਿਰਫ ਇੱਕੋ ਹੀ ਹੈ ਤੇ ਉਹ ਵੀ ਠੇਕਾ ਆਧਾਰਿਤ ਡਾਕਟਰ ਹੈ। ਲੋਕ ਜਲਦ ਤੋਂ ਜਲਦ ਡਾਕਟਰਾਂ ਦੀ ਇਸ ਕਮੀ ਨੂੰ ਪੂਰਾ ਕੀਤੇ ਜਾਣ ਦੀ ਮੰਗ ਕਰ ਰਹੇ ਨੇ। ਦੂਜੇ ਪਾਸੇ ਵਿਭਾਗੀ ਅਧਿਕਾਰੀਆਂ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਡਾਕਟਰ ਪੂਰੇ ਸਨ, ਪਰ ਬਦਲੀ ਹੋਈ, ਜਿਸ ਤੋਂ ਬਾਅਦ ਅਸਾਮੀਆਂ ਖਾਲੀ ਹੋ ਗਈਆਂ ਨੇ। ਇਸ ਦੇ ਕਰਕੇ ਹੀ ਸਮੱਸਿਆ ਪੇਸ਼ ਆ ਰਹੀ ਹੈ। ਇਸ ਸੰਬੰਧੀ ਉਹ ਵਿਭਾਗ ਨੂੰ ਸੂਚਿਤ ਕਰ ਚੁੱਕੇ ਨੇ।
ਸਿਰਫ ਇੱਕ ਹੀ ਡਾਕਟਰ ਹੈ, ਯਾਨੀ ਕਿ ਛੇ ਪੋਸਟਾਂ। ਉਹਦੇ ਬਾਅਦ ਮਰੀਜ਼ ਖੱਜਲ ਹੁੰਦੇ ਆ, ਪ੍ਰਾਈਵੇਟ ਪ੍ਰਾਈਵੇਟ ਜ਼ਿਆਦਾ ਹੀ ਪੈਸੇ ਦੇਣੇ ਪੈਂਦੇ ਆ। ਇਸ ਕਾਰਨ ਸਰਕਾਰ ਅੱਗੇ ਰਿਕੁਐਸਟ ਹੈ ਕਿ ਇੱਥੇ ਸਾਰੀਆਂ ਪੋਸਟਾਂ ਫਿਲਅਪ ਕਰਨ।
ਸਾਰੇ ਪਿੰਡਾਂ ਦੇ ਲੋਕ, ਕਾਫੀ ਸਾਰੇ ਪਿੰਡਾਂ ਦੇ ਲੋਕ ਆਉਂਦੇ ਜਾਂਦੇ ਆ ਤੇ ਇੱਥੇ ਡਾਕਟਰਾਂ ਦੀ ਤੈਨਾਤੀ ਕੀਤੀ ਜਾਏ ਤਾਂ ਜੋ ਲੋਕਾਂ ਨੂੰ ਪ੍ਰਾਈਵੇਟ ਡਾਕਟਰਾਂ ਕੋਲ ਜਾ ਕੇ ਜੋ ਜ਼ਿਆਦਾ ਪੈਸੇ ਖਰਚਣੇ ਕਰਨੇ ਕ- ਕ- ਕਰਨੇ ਪੈ ਰਹੇ ਆ, ਉਹ ਉਹ ਸਿਵਲ ਹਸਪੀਟਲ ਵਿੱਚ ਸਸਤਾ ਇਲਾਜ ਕੀਤਾ ਜਾ ਸਕੇ।
ਆਮ ਬੰਦਾ ਪ੍ਰਾਈਵੇਟ ਹਸਪੀਟਲ ਜਾ ਕੇ ਤਾਂ ਆਪਣਾ ਇੰਨਾ ਖਰਚਾ ਨਹੀਂ ਕਰ ਸਕਦਾ ਦਵਾਈਆਂ ਦਾ, ਡਾਕਟਰ ਦੀ ਫੀਸ ਜੋ ਬਹੁਤ ਮਹਿੰਗੀ ਹੈ। ਪਰ ਸਰਕਾਰ ਦੇ ਅੱਗੇ ਇਹੀ ਬੇਨਤੀ ਹੈ ਕਿ ਸੁਜਾਨਪੁਰ ਸਿਵਲ ਹਸਪੀਟਲ ਦੇ ਵਿੱਚ ਵੱਧ ਤੋਂ ਵੱਧ ਡਾਕਟਰਾਂ ਦਾ ਪ੍ਰਬੰਧ ਕੀਤਾ ਜਾਏ।
देर से डॉक्टर्स हैं नहीं। पहले डॉक्टर्स यहाँ पर सारी पोस्टिंग फिल्ड थी, तो अब डॉक्टर्स कुछ डॉक्टर्स ट्रांसफ़र करा गए हैं। हमारे पास कॉन्ट्रैक्ट पर एक डॉक्टर हैं।
ਪਠਾਨਕੋਟ ਦੇ ਪਿੰਡ ਅਲੀ ਖਾਨ ਦਾ ਹਾਕੀ ਕੋਚ ਉੱਤਮ ਸਿੰਘ ਦੀ ਗੱਲ ਕਰਾਂਗੇ, ਜਿਸ ਦੇ ਵੱਲੋਂ ਜੋ ਤਮਾਮ ਉਪਰਾਲੇ ਕੀਤੇ ਜਾ ਰਹੇ ਨੇ, ਹਰ ਪਾਸੇ ਚਾਰੋਂ ਪਾਸੇ ਇਹਨਾਂ ਤਮਾਮ ਉਪਰਾਲਿਆਂ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ।
ਕੌਮੀ ਖੇਡ ਹਾਕੀ ਦੀ ਮੁਫਤ ਸਿਖਲਾਈ ਅਤੇ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਉਣ ਲਈ ਕੋਚ ਉੱਤਮ ਸਿੰਘ ਕਾਫੀ ਲੰਮੇ ਸਮੇਂ ਤੋਂ ਯਤਨਸ਼ੀਲ ਨੇ। ਸਵੇਰੇ ਸ਼ਾਮ ਇਸ ਮੈਦਾਨ ਵਿੱਚ ਬੱਚਿਆਂ ਨੂੰ ਇਕੱਠਿਆਂ ਕਰਕੇ ਹਾਕੀ ਖਿਡਾਉਣ ਪਿੱਛੇ ਉਹਨਾਂ ਦਾ ਮਕਸਦ ਹੈ ਕਿ ਨੌਜਵਾਨ ਸਿਹਤਮੰਦ ਹੋਣ, ਬੁਰੀ ਸੰਗਤ ਤੋਂ ਬਚਣ ਅਤੇ ਹਾਕੀ ਦੀ ਖੇਡ 'ਚ ਮੁਲਕ ਦਾ ਨਾਂ ਰੌਸ਼ਨ ਕਰਨ। ਕੋਚ ਉੱਤਮ ਸਿੰਘ ਵੱਲੋਂ ਬੱਚਿਆਂ ਤੇ ਨੌਜਵਾਨਾਂ ਨੂੰ ਦਿੱਤੀ ਜਾਂਦੀ ਹਾਕੀ ਦੀ ਮੁਫਤ ਸਿਖਲਾਈ ਦੀ ਬਦੌਲਤ ਜ਼ਿਲ੍ਹਾ ਪਠਾਨਕੋਟ ਦੇ ਕਰੀਬ ਚਾਲੀ ਨੌਜਵਾਨ ਫੌਜ ਵਿੱਚ ਭਰਤੀ ਹੋ ਚੁੱਕੇ ਨੇ ਅਤੇ ਹੋਰ ਨੌਜਵਾਨ ਭਰਤੀ ਹੋਣਾ ਚਾਹੁੰਦੇ ਨੇ।
ਕੋਚ ਸਾਹਿਬ ਵੱਲੋਂ ਮਤਲਬ ਵੀ ਇਹ ਜੋ ਵੀ ਕਰਾਉਂਦੇ ਆ, ਜੋ ਵੀ ਸਿਖਾਉਂਦੇ ਆ, ਇਹਨਾਂ ਨਾਲ ਬੱਚਿਆਂ ਦਾ ਫਾਇਦਾ ਹੁੰਦਾ। ਕਈ ਬੱਚੇ ਆਪਣੇ ਆਰਮੀ 'ਚ ਵੀ ਗਏ ਆ। ਇੱਕ ਮੁੰਡਾ ਜੀ ਆਪਣਾ ਇੱਥੇ ਪਠਾਨਕੋਟ ਡਿਸਟ੍ਰਿਕਟ ਦਾ ਵਿਕਰਮਜੀਤ ਸਿੰਘ, ਉਹ ਆਪਣੇ ਜੂਨੀਅਰ ਹਾਕੀ ਇੰਡੀਆ ਖੇਡ ਕੇ ਆਇਆ ਇੰਟਰਨੈਸ਼ਨਲ ਲੈਵਲ 'ਤੇ।
ਆਪਾਂ ਇੱਥੇ ਦੋ ਟਾਈਮ ਪ੍ਰੈਕਟਿਸ ਕਰਦੇ ਹਾਂ। ਸਾਡੇ ਕੋਚ ਸਾਹਿਬ ਸਾਨੂੰ ਨਵੀਂ ਨਵੀਂ ਤਕਨੀਕਾਂ ਦਿੰਦੇ ਹਨ। ਅਸੀਂ ਸਾਡਾ ਇਹ ਮਕਸਦ ਆ ਵੀ ਆਪਾਂ ਵੱਡੇ ਹੋ ਕੇ ਫੌਜ 'ਚ ਹੋਣਾ ਚਾਹੁੰਦੇ ਹਾਂ।
ਇਲਾਕਾ ਵਾਸੀ ਵੀ ਕੋਚ ਉੱਤਮ ਸਿੰਘ ਦੇ ਧੰਨਵਾਦੀ ਨੇ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਦੇ ਪਿੰਡ ਦੇ ਬੱਚੇ ਕੋਚ ਉੱਤਮ ਸਿੰਘ ਦੀ ਮਿਹਨਤ ਸਦਕਾ ਨਸ਼ਿਆਂ ਤੋਂ ਰਹਿਤ ਨੇ, ਪਰ ਉਹਨਾਂ ਨੂੰ ਇਸ ਗੱਲ ਦਾ ਮਲਾਲ ਵੀ ਹੈ ਕਿ ਸਰਕਾਰ ਖੇਡਾਂ ਵੱਲ ਧਿਆਨ ਨਹੀਂ ਦੇ ਰਹੀ ਅਤੇ ਉਹਨਾਂ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਕੋਈ ਸਰਕਾਰੀ ਸਹੂਲਤ ਨਹੀਂ ਮਿਲ ਰਹੀ।
ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੈ ਔਰ ਕੋਚ ਸਾਹਿਬ ਸਵੇਰੇ ਸ਼ਾਮੀ ਆਪਣੇ ਕੋਲੋਂ ਹੀ ਕਈ ਖਰਚ ਚੀਜ਼ਾਂ ਕਰਕੇ ਬੱਚਿਆਂ ਨੂੰ ਹਾਕੀ ਲੈ ਕੇ ਦੇਣਗੇ, ਕਦੇ ਕੁਛ ਲੈ ਕੇ ਦੇਣਗੇ। ਉਹਨਾਂ ਨੂੰ ਜਨੂੰਨ ਹੈ ਔਰ ਬੱਚੇ ਇੱਕ ਜਨੂੰਨ ਭਰ ਰਹੇ ਨੇ ਵੀ ਹਾਕੀ ਦੇ ਪ੍ਰਤੀ ਉਹਨਾਂ ਦਾ ਲਗਾਅ ਬੱਚਿਆਂ ਦਾ ਹੋਏ ਔਰ ਬੱਚੇ ਜਿਹੜੇ ਇੱਥੋਂ ਗਰਾਊਂਡ ਚੋਂ ਨਿਕਲ ਕੇ ਅੱਗੇ ਜਾਣ, ਭਾਰਤੀ ਫੌਜ ਵਿੱਚ ਭਰਤੀ ਹੋ ਕੇ ਤੇ ਇਲਾਕੇ ਦਾ ਨਾਮ ਰੋਸ਼ਨ ਕਰਨ, ਨੈਸ਼ਨਲ ਲੈਵਲ ਤੇ ਖੇਡਣ। ਇਹੋ ਕੋਚ ਸਾਹਿਬ ਦਾ ਸੁਪਨਾ ਹੈਗਾ।
ਬੱਚੇ ਨਾਲ ਨਸ਼ੇ ਨਸ਼ਿਆਂ ਦਾ ਧਿਆਨ ਬੱਚਿਆਂ ਦਾ ਜਿਹੜਾ ਖਤਮ ਹੈ, ਜਿਹੜੇ ਬੱਚੇ ਨਸ਼ਿਆਂ ਵਾਲੇ ਪਾਸੇ ਜਾਂਦੇ ਸੀ, ਉਹ ਹੁਣ ਗੇਮ ਵਾਲੇ ਪਾਸੇ ਨਾ, ਬੱਚੇ ਨਸ਼ਿਆਂ ਵਾਲੇ ਪਾਸੇ ਨਹੀਂ ਜਾ ਰਹੇ। ਬਾਕੀ ਸਾਨੂੰ ਗੌਰਮੈਂਟ ਨੂੰ ਚਾਹੀਦਾ ਥੋੜ੍ਹਾ ਜਿਹਾ ਥੋੜ੍ਹੀ ਮਦਦ ਕਰਨ ਸਾਡੀ, ਬੱਚਿਆਂ ਨੂੰ ਡਾਇਟ ਦਿੱਤੀ ਜਾਏ ਥੋੜ੍ਹੀ ਤੇ ਸਾਨੂੰ ਕੋਈ ਨਾ ਕੋਈ ਮਿਲੇ, ਜੇ ਉਹਨਾਂ ਦਾ ਗਰਾਊਂਡ ਹੋਰ ਵਧੀਆ ਤਿਆਰ ਕਰੀਏ ਤੇ ਬੱਚੇ ਜ਼ਿਆਦਾ ਤੋਂ ਜ਼ਿਆਦਾ ਇੱਧਰ ਖੇਡਣ ਵਾਸਤੇ ਆਉਣ।
ਉੱਤਮ ਸਿੰਘ ਨੇ ਫੌਜ ਵਿੱਚ ਨੌਕਰੀ ਕਰਦਿਆਂ ਹਾਕੀ ਦੀ ਸਿਖਲਾਈ ਲਿੱਤੀ ਅਤੇ ਫਿਰ ਬਤੌਰ ਪੀਟੀਆਈ ਅਧਿਆਪਕ ਵਜੋਂ ਸਕੂਲ 'ਚ ਨੌਕਰੀ ਕੀਤੀ, ਜਿਸ ਦੌਰਾਨ ਵੀ ਉਹਨਾਂ ਬੱਚਿਆਂ ਨੂੰ ਸਿਹਤ ਦੀ ਸੰਭਾਲ ਪ੍ਰਤੀ ਪ੍ਰੇਰਿਆ ਅਤੇ ਹੁਣ ਵੀ ਉਹਨਾਂ ਦਾ ਮਕਸਦ ਨੌਜਵਾਨਾਂ ਨੂੰ ਚੰਗੇ ਜੀਵਨ ਦੀ ਸੇਧ ਦੇਣਾ ਹੈ।
ਮੈਂ ਆਰਮੀ ਸਰਵਿਸ ਕੀਤੀ ਹੈ ਸੱਤ ਸਾਲ, ਮੈਂ ਉੱਥੇ ਹਾਕੀ ਖੇਡੀ ਹੈ, ਉੱਥੋਂ ਮੈਨੂੰ ਸ਼ੌਕ ਜਾਗਿਆ। ਉਸ ਤੋਂ ਬਾਅਦ ਮੈਂ ਪੀਟੀਆਈ ਲੱਗਾ ਡੀਏਵੀ ਸਕੂਲ 'ਚ, ਉਨੱਤੀ ਸਾਲ ਸਰਵਿਸ ਕੀਤੀ ਹੈ। ਉੱਥੇ ਆਸ ਪੜੋਸ ਦੇ ਬੱਚੇ ਇਕੱਠੇ ਕਰਕੇ ਉਹਨਾਂ ਨੂੰ ਅਸੀਂ ਫ੍ਰੀ ਕੋਚਿੰਗ ਦਿੰਦੇ ਹਾਂ ਅਤੇ ਉਹ ਬੱਚੇ ਆਰਮੀ 'ਚ ਅਸੀਂ ਭੇਜਦੇ ਹਾਂ। ਉਹ ਆਰਮੀ ਵਾਲੇ ਫ੍ਰੀ ਐਜੂਕੇਸ਼ਨ ਦਿੰਦੇ ਆ ਅਤੇ ਫ੍ਰੀ ਸਭ ਕੁਛ ਉਹਨਾਂ ਨੂੰ ਕਰਕੇ ਸਾਢੇ ਸਤਾਰਾਂ ਸਾਲ ਦਾ ਬੱਚਾ ਆਰਮੀ 'ਚ ਐਨਰੋਲ ਕਰ ਲੈਂਦੇ ਆ।
ਵਾਕਿਆ ਹੀ ਕੋਚ ਉੱਤਮ ਸਿੰਘ ਦਾ ਇਹ ਉਪਰਾਲਾ ਉਹਨਾਂ ਤੋਂ ਹਾਕੀ ਦੀ ਖੇਡ ਦੀ ਸਿਖਲਾਈ ਲੈ ਰਹੇ ਨੌਜਵਾਨਾਂ ਦੇ ਜੀਵਨ ਲਈ ਕਾਫੀ ਲਾਹੇਵੰਦ ਹੈ ਅਤੇ ਲੋੜ ਹੈ ਇਹਨਾਂ ਨੌਜਵਾਨ ਖਿਡਾਰੀਆਂ ਦੀ ਖੇਡ ਨੂੰ ਹੋਰ ਨਿਖਾਰਨ ਦੇ ਲਈ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਣ, ਤਾਂ ਜੋ ਇਹ ਖਿਡਾਰੀ ਕੌਮੀ ਖੇਡ ਹਾਕੀ ਵਿੱਚ ਮੁਲਕ ਦਾ ਨਾਂ ਰੋਸ਼ਨ ਕਰ ਸਕਣ। Mukesh Saini, P T C news, Pathankot.
ਇਸ ਦੇ ਨਾਲ ਫਿਲਹਾਲ ਇੱਕ ਛੋਟੀ ਜਿਹੀ ਬ੍ਰੇਕ ਦੇ ਲਈ ਰੁਕਾਂਗੇ ਤੇ ਬ੍ਰੇਕ ਤੋਂ ਬਾਅਦ ਮਾਲਵਾ ਖੇਤਰ ਦੇ ਨਾਲ ਵਾਪਸ ਆਉਂਦੇ ਹਾਂ।
ਨਵਾਂ ਹੈ ਦੌਰ, ਪਹਿਲ ਨਵੀਂ ਹੈ। ਨਵੇਂ ਦੌਰ 'ਚ ਕਰਾਂਗੇ ਗੱਲਾਂ ਕੈਨੇਡਾ ਵਿੱਚ ਵਸਦੇ ਪੰਜਾਬੀਆਂ ਦੀਆਂ। ਕੈਨੇਡਾ ਦੀ ਪਾਰਲੀਮੈਂਟ ਵਿੱਚ ਛਾਏ ਨੇ ਪੰਜਾਬੀ। ਬਿਜ਼ਨਸ, ਪੋਲਿਟਿਕਸ, ਸਪੋਰਟਸ, ਐਂਟਰਟੇਨਮੈਂਟ, ਹਰ ਫੀਲਡ ਵਿੱਚ ਛਾਏ ਨੇ ਪੰਜਾਬੀ। ਕੈਨੇਡਾ ਵਿੱਚ ਵਸਦੇ ਐਨ ਆਰ ਆਈਜ਼ ਦੀਆਂ ਖਬਰਾਂ ਤੇ ਵੀਕਐਂਡ ਦੀ ਹਰ ਐਕਟੀਵਿਟੀ ਸਿਰਫ ਐਨ ਆਰ I world ਵਿੱਚ ਮੇਰੇ ਨਾਲ।
अब फॉर्चून सोयाबीन ऑयल के एक लीटर पाउच के साथ पाएं दस प्रतिशत एक्स्ट्रा। अब हर घर में लगेगा सेहत का काला टीका।
ਹੁਣ ਬਾਇਰ ਦੇ ਫੇਮ ਦੇ ਨਾਲ ਝੋਨੇ ਦੀ ਪੱਤਾ ਲਪੇਟ ਸੁੰਡੀ ਅਤੇ ਤਣਾ ਛੇਦਕ ਸੁੰਡੀ ਨੂੰ ਦੇਵੋ ਮੂੰਹ ਤੋੜ ਜਵਾਬ। ਫਸਲ ਦੀ ਤੀਹ ਤੋਂ ਸੱਠ ਦਿਨਾਂ ਦੀ ਅਵਸਥਾ ਵਿੱਚ ਸੁੰਡੀਆਂ ਤੇ ਕਾਬੂ ਪਾਉਣਾ ਬਹੁਤ ਜ਼ਰੂਰੀ ਹੁੰਦਾ ਹੈ ਅਤੇ ਕਾਬੂ ਪਾਉਣ ਲਈ ਭਾਰੀ ਭਰਕਮ ਥੈਲਿਆਂ ਨਾਲ ਦਾਣੇਦਾਰ ਦਵਾਈ ਛਿੜਕਣ ਦੀ ਥਾਂ ਫੇਮ ਨਾਲ ਬਹੁਤ ਹੀ ਘੱਟ ਮਾਤਰਾ ਵਿੱਚ ਅਤੇ ਸਿਰਫ ਇੱਕ ਤੋਂ ਦੋ ਛਿੜਕਾਅ ਕਰਕੇ ਬਿਹਤਰ ਕਾਬੂ ਪਾ ਸਕਦੇ ਹਾਂ। ਪੁਰਾਣੇ ਰਸਾਇਣ ਬਹੁਤ ਘੱਟ ਸਮੇਂ ਤੱਕ ਕਾਬੂ ਪਾਉਂਦੇ ਨੇ ਅਤੇ ਉਹ ਕਿਸਾਨ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੇ ਨੇ, ਜਦਕਿ ਫੇਮ ਕਿਸਾਨ ਅਤੇ ਵਾਤਾਵਰਣ ਦੋਵਾਂ ਲਈ ਹੈ ਬਿਲਕੁਲ ਸੁਰੱਖਿਅਤ। ਫੇਮ ਦੀ ਸ਼ਕਤੀ, ਸੁੰਡੀਆਂ ਤੋਂ ਮੁਕਤੀ ਅਤੇ ਉਹ ਵੀ ਲੰਮੇ ਸਮੇਂ ਤੱਕ।
आ तुम्हारे सिक्स पैक वाले ड्रीम को मेरा सपोर्ट भी तो लगेगा ना।
मतलब?
मतलब शुगर फ्री, चीनी जैसी मिठास पर चीनी जैसी कैलोरीज नहीं। शुगर फ्री, स्मार्टनेस वाली स्वीटनेस।
ओहो, அப்படியா?
आहा, जिसे सब समझ गया। Come on everybody, put your hands together. कितने भी तू कर ले सितम, हंस हंस के सहेंगे हम, ये प्यार ना होगा कम।
आज रात आठ बजे सोनी पर।
ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੇ ਨਜ਼ਰ ਪਾਵਾਂਗੇ ਮਾਲਵਾ ਖੇਤਰ ਤੇ। ਬੁਢਲਾਡਾ ਵਾਸੀਆਂ ਨੇ ਵਿਕਾਸ ਕਾਰਜ ਸ਼ੁਰੂ ਕਰਾਉਣ ਦੀ ਮੰਗ ਕੀਤੀ ਹੈ। ਅਣਮਿੱਥੇ ਸਮੇਂ ਦੇ ਲਈ ਧਰਨਾ ਲਾ ਦਿੱਤਾ ਆਪਣੀ ਇਸ ਮੰਗ ਨੂੰ ਮਨਵਾਉਣ ਦੇ ਲਈ। ਇਹ ਦੱਸ ਦਈਏ ਕਿ ਪੰਦਰਾਂ ਅਗਸਤ ਦਾ ਬਾਈਕਾਟ ਕਰਨ ਦਾ ਉਹਨਾਂ ਨੇ ਐਲਾਨ ਕੀਤਾ।
ਬਾਜ਼ਾਰ ਬੰਦ, ਚਾਰੇ ਪਾਸੇ ਪਸਰੀ ਚੁੱਪ। ਪਹਿਲੀ ਨਜ਼ਰੇ ਤਾਂ ਇੰਜ ਲੱਗਦਾ ਹੈ ਕਿ ਤਸਵੀਰਾਂ ਕਿਸੇ ਕਰਫਿਊ ਦੀਆਂ ਨੇ, ਪਰ ਅਜਿਹਾ ਨਹੀਂ ਹੈ। ਹੁਣ ਇੱਕ ਨਜ਼ਰ ਜਰਾ ਇਸ ਦੂਜੀ ਤਸਵੀਰ ਨੂੰ ਵੀ ਵੇਖੋ। ਇਹ ਉਹੀ ਲੋਕ ਨੇ ਜਿਨ੍ਹਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਆਪਣੇ ਕਾਰੋਬਾਰ ਬੰਦ ਰੱਖ ਸ਼ਹਿਰ ਨੂੰ ਬੁਨਿਆਦੀ ਸਹੂਲਤਾਂ ਦੇਣ ਦੀ ਮੰਗ ਨੂੰ ਲੈ ਕੇ ਸੂਬਾ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਭਾਵੇਂ ਆਜ਼ਾਦੀ ਮਿਲਿਆਂ ਸੱਤ ਦਹਾਕਿਆਂ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਉਹ ਅੱਜ ਵੀ ਆਜ਼ਾਦ ਨਹੀਂ ਹਨ, ਕਿਉਂਕਿ ਸ਼ਹਿਰ ਦੀਆਂ ਟੁੱਟੀਆਂ ਸੜਕਾਂ, ਨਾਕਸ ਸੀਵਰੇਜ ਸਿਸਟਮ ਤੋਂ ਉਹ ਬੇਹੱਦ ਪਰੇਸ਼ਾਨ ਨੇ।
ਲੋਕ ਇੰਨੇ ਪਰੇਸ਼ਾਨ ਨੇ, ਮੇਨ ਸੜਕਾਂ ਤੱਕ ਟੁੱਟੀਆਂ ਪਈਆਂ ਨੇਗੀਆਂ, ਬੱਚੇ ਡਿੱਗ ਰਹੇ ਨੇ, ਈਵਨ ਦੋ ਬੱਚਿਆਂ ਦੀਆਂ ਮੌਤਾਂ ਵੀ ਹੋਈਆਂ। ਜਗ੍ਹਾ ਜਗ੍ਹਾ ਤੇ ਪਾਣੀ ਖੜ ਜਾਂਦਾ, ਈਵਨ ਨਗਰ ਕੌਂਸਲ ਦੇ ਦਫ਼ਤਰ ਦੇ ਸਾਹਮਣੇ ਵੀ ਪੰਜ ਪੰਜ ਫੁੱਟ ਪਾਣੀ ਖੜ ਗਿਆ। ਸਾਡੀ ਤਾਂ ਇਹੀ ਮੰਗ ਹੈ, ਜਿਹੜੀਆਂ ਗ੍ਰਾਂਟਾਂ ਬੀਬਾ ਜੀ ਨੇ ਦਿੱਤੀਆਂ, ਅਕਾਲੀ ਸਰਕਾਰ ਨੇ ਦਿੱਤੀਆਂ, ਉਹਨਾਂ ਦੀ ਕੜਾਈ ਨਾਲ ਜਾਂਚ ਹੋਵੇ, ਨਵੇਂ ਸਿਰੇ ਤੋਂ ਗ੍ਰਾਂਟਾਂ ਜਾਰੀ ਕਰਕੇ ਪੁਰਾਣਿਆਂ ਦੀ ਜਾਂਚ ਹੋਵੇ।
ਸ਼ਹਿਰ ਦੇ ਵਿੱਚ ਸੀਵਰੇਜ ਸਿਸਟਮ ਜਿਹੜਾ ਹੈਗਾ, ਉਹ ਬਿਲਕੁਲ ਜਾਣੀ ਕਿ ਵੀ ਕਰੋੜਾਂ ਰੁਪਈਆ ਖਰਚ ਕਰਕੇ ਅੱਜ ਇੰਨੀ ਕੁ ਮਾੜੀ ਸਥਿਤੀ ਹੈ, ਮਾੜਾ ਜਿਹਾ ਵੀ ਬਲੌਕ ਹੋ ਜਾਂਦਾ ਨਹੀਂ ਕਿ ਵੀ ਸਾਰੇ ਸ਼ਹਿਰ 'ਚ ਜਲਮਗਨ ਹੋ ਜਾਂਦਾ, ਸੀਵਰੇਜ ਓਵਰਫਲੋ ਹੋ ਜਾਂਦਾ। ਗੰਦਗੀ ਦਾ ਬਹੁਤ ਬੁਰਾ ਹਾਲ ਹੈ, ਸਫਾਈ ਦਾ ਕੋਈ ਵਿਵਸਥਾ ਨਹੀਂ ਹੈਗੀ। ਮਿੰਟਾਂ ਵਾਸਤੇ ਬਰਸਾਤ ਉਹਦੇ ਪਾਣੀ ਪਾਣੀ ਹੋ ਜਾਂਦਾ। ਇਸ ਕਰਕੇ ਸਾਡੀਆਂ ਮੇਨ ਮੰਗਾਂ ਜਿਹੜੀਆਂ ਹੈਗੀਆਂ ਨੇ ਵੀ ਸ਼ਹਿਰ ਸਾਰੇ ਵੀ ਸ਼ਹਿਰ ਦੇ ਵਿੱਚ ਜਿਹੜਾ ਸਿਸਟਮ ਹੈ ਬਿਲਕੁਲ ਸਹੀ ਕੀਤਾ ਜਾਵੇ ਤਾਂ।
ਲੋਕਾਂ ਦਾ ਇੱਕ ਇਲਜ਼ਾਮ ਇਹ ਵੀ ਹੈ ਕਿ ਸਰਕਾਰ ਦੇ ਵੱਲੋਂ ਉਹਨਾਂ ਦੇ ਸ਼ਹਿਰ ਦੇ ਵਿਕਾਸ ਦੇ ਲਈ ਕਈ ਵਾਰ ਗ੍ਰਾਂਟਾਂ ਆਈਆਂ, ਪਰ ਉਹਨਾਂ ਦੇ ਸ਼ਹਿਰ ਦੇ ਵਿੱਚ ਵਿਕਾਸ ਕੰਮ ਸ਼ੁਰੂ ਹੀ ਨਹੀਂ ਹੋਏ ਅਤੇ ਜਦੋਂ ਤੱਕ ਪੰਜਾਬ ਸਰਕਾਰ ਦਾ ਕੋਈ ਮੰਤਰੀ ਆ ਕੇ ਵਿਕਾਸ ਕੰਮ ਸ਼ੁਰੂ ਨਹੀਂ ਕਰਾਉਂਦਾ, ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ ਤੇ ਉਹ ਪੰਦਰਾਂ ਅਗਸਤ ਯਾਨੀ ਆਜ਼ਾਦੀ ਦਿਹਾੜੇ ਦਾ ਵੀ ਬਾਈਕਾਟ ਕਰਨਗੇ, ਜਦੋਂ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਸਮੱਸਿਆ ਦੇ ਜਲਦ ਹੱਲ ਦਾ ਭਰੋਸਾ ਦਿੰਦੇ ਵਿਖਾਈ ਦਿੱਤੇ।
ਆਜ਼ਾਦੀ ਮਨਾਉਣ ਜਾ ਰਹੇ ਹਾਂ ਹੁਣ ਇੰਡੀਆ ਗਵਰਨਮੈਂਟ। ਪੰਜਾਬ ਦੇ ਵਿੱਚ ਸਾਨੂੰ ਤਾਂ ਨਹੀਂ ਲੱਗਦਾ ਬੁਢਲਾਡੇ ਦੇ ਵਿੱਚ ਅਸੀਂ ਆਜ਼ਾਦੀ ਮਨਾਵਾਂਗੇ। ਪਹਿਲਾ ਨੰਬਰ ਤਾਂ ਅਸੀਂ ਪੰਦਰਾਂ ਅਗਸਤ ਦਾ ਬਾਈਕਾਟ ਕਰਦੇ ਹਾਂ, ਕਿਉਂਕਿ ਸਾਡੇ ਬੁਢਲਾਡੇ ਵਿੱਚ ਨਾ ਕੋਈ ਸੀਵਰੇਜ ਦਾ ਪ੍ਰਬੰਧ, ਨਾ ਨਾਲੀਆਂ ਦਾ ਪ੍ਰਬੰਧ, ਨਾ ਸੜਕਾਂ ਦਾ ਪ੍ਰਬੰਧ। ਪਹਿਲਾ ਨੰਬਰ ਤਾਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਹੁਣ ਤੱਕ ਤੀਹ ਲੱਖ ਰੁਪਇਆ, ਤੀਹ ਕਰੋੜ ਰੁਪਇਆ ਇੱਥੇ ਆਇਆ ਬੁਢਲਾਡੇ ਦੇ ਵਿੱਚ, ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ। ਜਿੰਨਾ ਚਿਰ ਇੱਥੇ ਨਵਜੋਤ ਸਿੱਧੂ ਆ ਕੇ ਆਪਦੇ ਆਪ ਇਹ ਨਹੀਂ ਕਹਿੰਦਾ ਵੀ ਆਹ ਕੰਮ ਚੱਲ ਪਿਆ, ਓਨਾ ਚਿਰ ਅਸੀਂ ਧਰਨਾ ਨਹੀਂ ਚੱਕਾਂਗੇ।
ਜ਼ਿਲ੍ਹਾ ਪ੍ਰਸ਼ਾਸਨ ਦੀ ਟੀਮ ਵੱਲੋਂ ਕੱਲ੍ਹ ਬੁਢਲਾਡਾ ਸ਼ਹਿਰ ਦਾ ਪੂਰਾ ਨਿਰੀਖਣ ਕੀਤਾ ਗਿਆ ਸੀ। ਅਸੀਂ ਸਾਰੀਆਂ ਸੜਕਾਂ ਦੇਖੀਆਂ, ਸਾਰਾ ਸੀਵਰੇਜ ਦਾ ਕੰਮ ਦੇਖਿਆ ਹੈ। ਉਸ ਤੋਂ ਬਾਅਦ ਸਾਰੇ ਅਫੀਸ਼ੀਅਲਸ ਦੇ ਨਾਲ, ਡਿਪਾਰਟਮੈਂਟਸ ਦੇ ਨਾਲ ਮੀਟਿੰਗ ਵੀ ਕੀਤੀ ਗਈ ਹੈ ਤੇ ਉਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਕੰਮ ਜਲਦ ਤੋਂ ਜਲਦ ਜਿੱਥੇ ਵੀ ਰੁਕੇ ਆ ਸ਼ੁਰੂ ਕੀਤੇ ਜਾਣ।
ਆਪਣੇ ਸ਼ਹਿਰ ਦੇ ਵਿੱਚ ਬੁਨਿਆਦੀ ਸਹੂਲਤਾਂ ਲੈਣ ਲਈ ਇਹਨਾਂ ਲੋਕਾਂ ਦੀ ਲੜਾਈ ਕਿੰਨੀ ਲੰਮੀ ਖਿੱਚਦੀ ਹੈ, ਇਹ ਤਾਂ ਸਮਾਂ ਹੀ ਤੈਅ ਕਰੇਗਾ, ਕਿਉਂਕਿ ਸਰਕਾਰੀ ਬਾਬੂ ਸਿਰਫ ਭਰੋਸਾ ਦਿੰਦੇ ਨੇ, ਕਿਉਂਕਿ ਜਦ ਤੱਕ ਉੱਪਰੋਂ ਕੋਈ ਹਦਾਇਤ ਨਹੀਂ ਹੁੰਦੀ ਤਦ ਤੱਕ ਉਹ ਵੀ ਡੱਕਾ ਨਹੀਂ ਤੋੜਦੇ। Navdeep Ahluwalia, P T C news, Mansa.
ਪੰਦਰਾਂ ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਵਾਲੇ ਦਿਨ ਜ਼ਿਲ੍ਹਾ ਪੁਲਿਸ ਖੰਨਾ ਦੇ ਅਧੀਨ ਪੈਂਦੇ ਪਿੰਡ ਇਸਰੂ ਦੇ ਵਿੱਚ ਮਹਾਨ ਸ਼ਹੀਦ ਕਰਨੈਲ ਸਿੰਘ ਈਸੜੂ ਜੀ ਦੀ ਯਾਦ ਨੂੰ ਸਮਰਪਿਤ ਸਜਦਾ ਕਰਨ ਦੇ ਲਈ ਸ਼ਹੀਦੀ ਕਾਨਫਰੰਸ ਕਰਵਾਈ ਜਾਣੀ ਹੈ, ਜਿਸ ਨੂੰ ਲੈ ਕੇ ਤਿਆਰੀਆਂ ਵੀ ਜ਼ੋਰਾਂ ਸ਼ੋਰਾਂ ਤੇ ਨੇ। ਇਸ ਸੰਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਸੀਨੀਅਰ ਅਕਾਲੀ ਆਗੂ ਚਰਨਜੀਤ ਸਿੰਘ ਢਿੱਲੋਂ, ਸੰਤਾ ਸਿੰਘ ਉਮੇਦਪੁਰੀ, ਰਣਜੀਤ ਸਿੰਘ ਤਲਵੰਡੀ ਸਣੇ ਹੋਰ ਵੀ ਕਈ ਆਗੂ ਤੇ ਵਰਕਰ ਵੀ ਮੌਜੂਦ ਰਹੇ। ਸ਼ਹੀਦੀ ਕਾਨਫਰੰਸ ਦੇ ਮੌਕੇ ਤੇ ਕਰਾਏ ਜਾਣ ਵਾਲੇ ਸਮਾਗਮਾਂ ਸੰਬੰਧੀ ਵਿਚਾਰ ਸਾਂਝੇ ਕੀਤੇ ਗਏ। ਇਸ ਮੌਕੇ ਤੇ ਇਹਨਾਂ ਆਗੂਆਂ ਨੇ ਸੂਬੇ ਦੀ ਕਾਂਗਰਸ ਸਰਕਾਰ ਤੇ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਨਾ ਕਰਨ ਦੇ ਇਲਜ਼ਾਮ ਵੀ ਲਗਾਏ।
ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡਾ ਇਕੱਠ ਈਸੜੂ ਦੀ ਕਾਨਫਰੰਸ ਦੇ ਵਿੱਚ ਕਰੂਗਾ। ਵਰਕਰਾਂ 'ਚ ਬਹੁਤ ਵੱਡਾ ਉਤਸ਼ਾਹ ਦਾ ਸਰਕਾਰ ਹੈ, ਇੱਕ ਵੀ ਉਹਨਾਂ ਨੇ ਕੋਈ ਵਾਅਦਾ ਨਹੀਂ ਕੀਤਾ। ਡੇਢ ਸਾਲ ਲਾਰੇ ਲੱਪਿਆਂ ਨਾਲ ਕੱਢ ਦਿੱਤਾ। ਕਿਸੇ ਵੀ ਮਸਲੇ ਦਾ ਗੱਲ ਕਰੀਏ, ਉਹਨਾਂ ਦੇ ਕੋਲ ਕੋਈ ਜਵਾਬ ਨਹੀਂ।
ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਖੰਨਾ, ਜ਼ਿਲ੍ਹਾ ਖੰਨਾ ਦੇ ਅੱਜ ਚਾਰੋਂ ਜੋ ਅਸੈਂਬਲੀ ਹਲਕੇ ਨੇ ਤੇ ਸੰਗਰੂਰ ਆਪਣੇ ਫਤਿਹਗੜ੍ਹ ਸਾਹਿਬ ਦਾ ਹਲਕਾ ਅਮਲੋਹ ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨਾਂ ਦੀ ਮੀਟਿੰਗ ਸੀ। ਅੱਜ ਪੰਦਰਾਂ ਅਗਸਤ ਨੂੰ ਆਜ਼ਾਦੀ ਵਾਲੇ ਦਿਨ ਈਸੜੂ ਦੀ ਇਤਿਹਾਸਕ ਧਰਤੀ ਤੇ ਸ਼ਹੀਦ ਕਰਨੈਲ ਸਿੰਘ ਉਹਨਾਂ ਦੀ ਯਾਦ ਦੇ ਅੰਦਰ ਬਹੁਤ ਵੱਡੀ ਸ਼ਹੀਦੀ ਕਾਨਫਰੰਸ ਹੁੰਦੀ ਹੈ। ਉਹਦੀਆਂ ਤਿਆਰੀਆਂ ਸੰਬੰਧੀ ਆਪੋ ਆਪਣੇ ਵਿਚਾਰ ਸਾਰਿਆਂ ਨੇ ਦਿੱਤੇ ਨੇ।
ਇਸ ਦੇ ਨਾਲ ਫਿਲਹਾਲ ਇੱਕ ਛੋਟੇ ਜਿਹੇ ਵਕਫੇ ਦੇ ਲਈ ਰੁਕਾਂਗੇ। ਤੁਸੀਂ ਜਾਣਾ ਕਿਤੇ ਨਹੀਂ, ਕਿਉਂਕਿ ਦੁਆਬਾ ਖੇਤਰ ਦੇ ਨਾਲ ਜੁੜੀਆਂ ਅਹਿਮ ਸਰਗਰਮੀਆਂ ਹਲੇ ਬਾਕੀ ਨੇ।
सरदार एक ऐसा किरदार है जो ਦੇਸ਼ ਲਈ ਲੜਦਾ ਹੈ। सरदार एक ऐसा किरदार है जो खुद ਭੁੱਖਾ ਰਹਿ ਕੇ
या उन्नीस मिनट में सात सौ परसेंट बढ़ जाते हैं। अब से एंटीबैक्टीरियल एक्सो, सिर्फ इसमें है साइक्लोजैन, जो बैक्टीरिया को सिर्फ दस ही सेकंड में मारे। एक्सो फैमिली, हेल्दी फैमिली।
कोई ए टी एम पूछे, कोई होटल पूछे, बस अपने धंधे का पता कोई ना पूछता भाई।
होटल पूछे, ये तो अच्छी बात है। हो गया।
जो मुश्किलों में भी डट के समझदारी से आगे बढ़ते हैं, मुथूट फिनकॉर्प उन्हें ब्लू सोच वाले कहते हैं और देते हैं एम एस एम ई लोन्स और सही सलाह।
इधर हवा भर लो, इधर पेट भर लो।
मुथूट फिनकॉर्प, जब जिंदगी बदलनी हो।
ये दूसरा बर्गर किसके लिए ब्रो?
दोनों मेरे लिए ही हैं।
गर्लफ्रेंड का सीन तो नहीं?
टेस्ट करके देखो, तुम भी दो तो खा ही जाओगे।
Two delicious crispy veg burgers for fifty-nine. Two crispy chicken burgers for just seventy-nine. क्योंकि
पेट भरेगा, नियत नहीं।
Burger King, your way.
Add malt power to your milk with Milkos Chocomalt. twenty-three vital nutrients के साथ हर ग्लास में malt और milk शक्ति की गारंटी।
ਬ੍ਰੇਕ ਤੋਂ ਬਾਅਦ ਸਵਾਗਤ ਤੇ ਵਾਰੀ ਦੁਆਬਾ ਖੇਤਰ ਦੀ।
ਜਲੰਧਰ ਦੇ ਮੋਚੀਆਂ ਵਾਲੇ ਮੁਹੱਲਾ ਵਾਸੀਆਂ ਨੇ ਪੁਲਿਸ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾਏ ਨੇ। ਲੋਕਾਂ ਦਾ ਇਲਜ਼ਾਮ ਹੈ ਕਿ ਨਸ਼ਾ ਸ਼ਰੇਆਮ ਵਿਕ ਰਿਹਾ ਹੈ, ਪੁਲਿਸ ਹੱਥ ਤੇ ਹੱਥ ਧਰੀ ਬੈਠੀ ਹੈ। ਕਈ ਵਾਰ ਪੁਲਿਸ ਨੂੰ ਸ਼ਿਕਾਇਤ ਕਰ ਚੁੱਕੇ ਨੇ, ਪਰ ਪੁਲਿਸ ਦੇ ਕੋਲ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸ਼ਰੇਆਮ ਮੁੰਡੇ ਕੁੜੀਆਂ ਨਸ਼ਾ ਵੇਚ ਰਹੇ ਨੇ, ਹੋਰਨਾਂ ਨੂੰ ਨਸ਼ਿਆਂ ਦੀ ਲਤ ਵੀ ਲਾ ਰਹੇ ਨੇ, ਜਿਸ ਸੰਬੰਧੀ ਉਹ ਸਖਤ ਕਾਰਵਾਈ ਦੀ ਮੰਗ ਕਰਦੇ ਨੇ। ਦੂਜੇ ਪਾਸੇ ਪੁਲਿਸ ਦੇ ਉੱਚ ਅਧਿਕਾਰੀ ਜਲਦ ਤੋਂ ਜਲਦ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਏ ਜਾਣ ਦਾ ਮਹਿਜ਼ ਭਰੋਸਾ ਹੀ ਦੇ ਰਹੇ ਨੇ।
ਇੱਥੇ ਨਸ਼ਾ ਵਿਕਦਾ ਬਹੁਤ ਜ਼ਿਆਦਾ, ਲੜਕੀਆਂ ਵੀ ਨਸ਼ਾ ਵੇਚਦੀਆਂ, ਲੜਕੀਆਂ ਲੈਣ ਵੀ ਆਉਂਦੀਆਂ। ਅਸੀਂ ਪੁਲਿਸ ਨੂੰ ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ, ਡਿਪਟੀ ਦੇ ਲੈਵਲ ਤੱਕ ਅਸੀਂ ਕੰਪਲੇਂਟ ਕਰ ਚੁੱਕੇ ਹਾਂ, ਪਰ ਕੋਈ ਸਾਡੀ ਕਾਰਵਾਈ ਨਹੀਂ ਸੁਣੀ ਜਾ ਰਹੀ। ਅੱਜ ਦੀ ਡੇਟ 'ਚ ਵੀ ਉੱਥੇ ਸਮੈਕ ਵਿਕਦੀ ਹੈ ਰੋਜ਼। ਅਸੀਂ ਅੱਜ ਵੀ ਕੰਪਲੇਂਟ ਕਰਨਾ, ਸਾਰਾ ਮਹੱਲਾ ਨਾਲ ਹੈ, ਲੇਡੀਜ਼ ਨਾਲ ਆਈਆਂ।
ਸਾਨੂੰ ਐਪਲੀਕੇਸ਼ਨ ਦੇ ਕੇ ਗਏ ਆ ਵੀ ਉਹ ਰਾਤ ਬਰਾਤੇ ਵੇਚਦੇ ਆ, ਉਹਨਾਂ ਤੇ ਅਸੀਂ ਨਿਗਰਾਨੀ ਰੱਖ ਕੇ ਤੇ ਇਹਨਾਂ ਨੂੰ ਇੱਕ ਦੋ ਦਿਨਾਂ ਵਿੱਚ ਹੀ ਇਹਦਾ ਇਹਨੂੰ ਗ੍ਰਿਫਤਾਰ ਕਰ ਲਾਂਗੇ।
ਜਲੰਧਰ ਤੋਂ ਪਾਸਪੋਰਟ ਦੇ ਨਾਮ ਤੇ ਕਿੰਨੀ ਵੱਡੀ ਹੇਰਾਫੇਰੀ ਹੁੰਦੀ ਹੈ, ਇਹ ਮਾਮਲਾ ਉਜਾਗਰ ਕਰਦਾ ਹੈ ਤਮਾਮ ਜੋ ਹਕੀਕਤ ਹੈ। ਇੱਕ ਔਰਤ ਜਦੋਂ ਪਾਸਪੋਰਟ ਬਣਵਾਉਣ ਲਈ ਗਈ ਤਾਂ ਹੈਰਾਨ ਹੋ ਗਈ, ਕਿਉਂਕਿ ਉਸ ਨੂੰ ਉਸ ਵੇਲੇ ਪਤਾ ਚੱਲਿਆ ਕਿ ਉਸ ਦਾ ਪਾਸਪੋਰਟ ਤਾਂ ਚਾਲੀ ਸਾਲ ਪਹਿਲਾਂ ਹੀ ਬਣ ਚੁੱਕਿਆ ਹੈ।
ਇਹ ਹੈ ਜਲੰਧਰ ਦਾ ਪਾਸਪੋਰਟ ਦਫ਼ਤਰ, ਜਿੱਥੇ ਰੋਜ਼ਾਨਾ ਸੈਂਕੜੇ ਲੋਕ ਪਾਸਪੋਰਟ ਬਣਵਾਉਣ ਲਈ ਪਹੁੰਚਦੇ ਨੇ। ਦਫ਼ਤਰ ਵੱਲੋਂ ਪੂਰੀ ਜਾਂਚ ਪੜਤਾਲ ਕਰਕੇ ਪਾਸਪੋਰਟ ਜਾਰੀ ਕੀਤਾ ਜਾਂਦਾ ਹੈ, ਪਰ ਹੁਣ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਪਾਸਪੋਰਟ ਦਫ਼ਤਰ ਦੇ ਅਫਸਰਾਂ ਦੀ ਮੁਸਤੈਦੀ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਦਰਅਸਲ ਮਕਸੂਦਾਂ ਵਾਸੀ ਰਿਟਾਇਰਡ ਅਧਿਆਪਿਕਾ ਬਿਮਲਾ ਰਾਣੀ ਮੁਤਾਬਕ ਫਰਵਰੀ ਮਹੀਨੇ 'ਚ ਉਹਨਾਂ ਨੇ ਪਾਸਪੋਰਟ ਅਪਲਾਈ ਕੀਤਾ ਸੀ, ਪਰ ਉਹਨਾਂ ਨੂੰ ਬਾਅਦ 'ਚ ਜਾਣਕਾਰੀ ਮਿਲੀ ਕਿ ਉਹਨਾਂ ਦੇ ਦਸਤਾਵੇਜ਼ਾਂ ਤੇ ਕੋਈ ਹੋਰ ਹੀ ਪਾਸਪੋਰਟ ਬਣਵਾ ਚੁੱਕਿਆ, ਉਹ ਵੀ ਚਾਲੀ ਸਾਲ ਪਹਿਲਾਂ। ਬਿਮਲਾ ਰਾਣੀ ਨਵਾਂ ਪਾਸਪੋਰਟ ਬਣਵਾਉਣ ਲਈ ਛੇ ਮਹੀਨਿਆਂ ਤੋਂ ਦਫ਼ਤਰ ਦੇ ਚੱਕਰ ਲਗਾ ਰਹੇ ਨੇ, ਪਰ ਉਹਨਾਂ ਦੀ ਕੋਈ ਨਹੀਂ ਸੁਣੀ ਜਾ ਰਹੀ।
ਮੈਂ ਅਪਲਾਈ ਕੀਤਾ ਸੀ ਪਾਸਪੋਰਟ ਦਫ਼ਤਰ ਤੇ ਉੱਥੇ ਮੈਨੂੰ ਪਤਾ ਲੱਗਾ ਕਿ ਮੇਰਾ ਪਾਸਪੋਰਟ ਪਹਿਲਾਂ ਬਣਿਆ ਹੋਇਆ, ਜਦੋਂ ਕਿ ਮੈਂ ਅੱਜ ਤੱਕ ਕਦੀ ਅਪਲਾਈ ਨਹੀਂ ਕੀਤਾ। ਹੁਣ ਤੱਕ ਨਤੀਜਾ ਕੋਈ ਵੀ ਨਹੀਂ ਨਿਕਲਿਆ। ਇਹੋ ਕਹਿੰਦੇ ਨੇ ਇਨਕੁਆਇਰੀਆਂ ਚੱਲਦੀਆਂ ਪਈਆਂ ਨੇ। ਦਸਵੀਂ ਦਾ ਸਰਟੀਫਿਕੇਟ ਮੇਰੇ ਨਾਲ ਉਹ ਯੂਜ਼ ਕੀਤਾ ਉਹਨਾਂ ਨੇ। ਸਾਨੂੰ ਉਹਨਾਂ ਨੇ ਕੁਛ ਵੀ ਨਹੀਂ ਦੱਸਿਆ, ਇਹੋ ਦੱਸਿਆ ਵੀ ਇਹ ਤੁਹਾਡਾ ਪਾਸਪੋਰਟ ਬਣਿਆ, ਦਿਖਾਇਆ ਵੀ ਇਹ ਵੀ ਬਣਿਆ ਹੋਇਆ।
ਉਹਨਾਂ ਦੇ ਪੁੱਤਰ ਮੁਤਾਬਕ ਸਰਕਾਰ ਡਿਜੀਟਲ ਇੰਡੀਆ ਦੇ ਦਾਅਵੇ ਤਾਂ ਕਰਦੀ ਹੈ, ਪਰ ਵਿਦੇਸ਼ ਮੰਤਰਾਲੇ ਵੱਲੋਂ ਬਿਨਾਂ ਜਾਂਚ ਪੜਤਾਲ ਪਾਸਪੋਰਟ ਜਾਰੀ ਹੋਣਾ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ।
ਛੇ ਮਹੀਨਿਆਂ ਦੇ ਵਿੱਚ ਸਿਰਫ ਇੱਕ ਵਾਰ ਇਨਕੁਆਇਰੀ ਹੋਈ, ਉਹ ਜੋ ਫਰੈਸ਼ ਇਨਕੁਆਇਰੀ ਹੋਈ ਹੈ। ਉਸ ਤੋਂ ਬਾਅਦ ਹਾਲੇ ਤੱਕ ਸਾਨੂੰ ਇਹ ਸਟੇਟਸ ਨਹੀਂ ਪਤਾ ਚੱਲ ਪਾਇਆ ਅੱਠਾਂ ਮਹੀਨਿਆਂ ਦੇ ਵਿੱਚ ਕੀ ਛੇ ਸੱਤਾਂ ਮਹੀਨਿਆਂ ਦੇ ਵਿੱਚ ਬੁਲਾ ਪਾਏ ਨੇ। ਇਹਦੇ ਬਾਰੇ ਸਾਨੂੰ ਇੱਕ ਪਰਸੈਂਟ ਵੀ ਕੋਈ ਜਾਣਕਾਰੀ ਨਹੀਂ। ਗੱਲ ਅਸੀਂ ਡਿਜੀਟਲ ਇੰਡੀਆ ਦੀ ਕਰਦੇ ਹਾਂ, ਪਰ ਪਾਸਪੋਰਟ ਦੇ ਵਿੱਚ ਜੇ ਸਾਰੀਆਂ ਚੀਜ਼ਾਂ ਲੱਗਦੀਆਂ, ਆਧਾਰ ਕਾਰਡ ਲੱਗਦੇ, ਸਾਰੇ ਡਾਕੂਮੈਂਟ ਲੱਗਦੇ ਨੇ, ਪਰ ਉਸ ਤੋਂ ਬਾਅਦ ਵੀ ਕੈਸੀ ਇਹ ਕਮੀਆਂ ਕਰਕੇ ਕਿ ਸਹੀ ਬੰਦੇ ਨੂੰ ਨਿਆਂ ਨਹੀਂ ਮਿਲ ਪਾਉਂਦਾ, ਔਰ ਜਿਹਦੇ ਕਰਕੇ ਅੱਜ ਸਿਵਲਾਈਜ਼ ਲੋਕੀ ਬਹੁਤ ਸਾਰੇ ਪਰੇਸ਼ਾਨ ਨੇ।
ਇਸ ਮਾਮਲੇ ਸੰਬੰਧੀ ਪਾਸਪੋਰਟ ਅਫਸਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਇਨਕਾਰ ਕਰ ਦਿੱਤਾ।
ਕਿਤੇ ਨਾ ਕਿਤੇ ਪਾਸਪੋਰਟ ਅਫਸਰਾਂ ਦੀ ਚੌਕਸੀ ਤੇ ਸਵਾਲ ਚੁੱਕੇ ਜਾ ਰਹੇ ਨੇ, ਤਾਂ ਨਾਲ ਹੀ ਸੰਬੰਧਤ ਅਫਸਰਾਂ ਦੀ ਜਾਲਸਾਜ਼ਾਂ ਨਾਲ ਮਿਲੀ ਭੁਗਤ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਰਿਹਾ।
ਇਸ ਮਾਮਲੇ ਸੰਬੰਧੀ ਅਸੀਂ ਰੀਜਨਲ ਪਾਸਪੋਰਟ ਅਧਿਕਾਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਦਫ਼ਤਰ ਵੱਲੋਂ ਰੁਝੇਵਿਆਂ ਦਾ ਹਵਾਲਾ ਦਿੰਦੇ ਹੋਏ ਮਿਲਣ ਤੋਂ ਇਨਕਾਰ ਕਰ ਦਿੱਤਾ ਗਿਆ। ਖੈਰ, ਇਸ ਸਭ ਦੇ ਵਿਚਕਾਰ ਵੱਡਾ ਸਵਾਲ ਇਹ ਉੱਠਦਾ ਹੈ ਕਿ ਪਾਸਪੋਰਟ ਵਰਗਾ ਦਸਤਾਵੇਜ਼, ਜਿਸ ਨੂੰ ਇੰਨੀਆਂ ਬਰੀਕੀਆਂ ਤੋਂ ਬਾਅਦ, ਇੰਨੀ ਛਾਣਬੀਣ ਤੋਂ ਬਾਅਦ ਜਾਰੀ ਕੀਤਾ ਜਾਂਦਾ, ਜੇਕਰ ਉਹ ਦਸਤਾਵੇਜ਼ ਕੋਈ ਵੀ ਵਿਅਕਤੀ ਆਸਾਨੀ ਨਾਲ ਹਾਸਲ ਕਰ ਸਕਦਾ ਹੈ, ਤਾਂ ਫਿਰ ਸਾਡੇ ਮੁਲਕ ਦੀ ਸੁਰੱਖਿਆ ਦਾ ਰੱਬ ਹੀ ਰਾਖਾ ਹੈ। ਖੈਰ, ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੇ ਹੋਰ ਮਾਮਲਿਆਂ ਦੇ ਬਾਰੇ ਵਿੱਚ ਤੁਹਾਨੂੰ ਜ਼ਰੂਰ ਜਾਣੂ ਕਰਾਵਾਂਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪਤਰਸ ਮਸੀਹ, PTC news, ਜਲੰਧਰ।
ਸੋ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਮਿਲਾਂਗੇ।